ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ ਪਿੰਡ ਲਾਲੜੂ ਤੋਂ, ਜੋ ਕਿ ਆਪਣੇ ਪਿੰਡ ਕੈਲਪੁਰ ਵਿਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦਗਾਰ ਬਣੇ ਸਥਾਨਾਂ ਤੇ ਸਰੂਪਾਂ ਦੀ ਸੇਵਾ ਕਰਨ ਲਈ ਪਹੁੰਚੇ ਨੇ।
ਨਗਰ ਖਾਲਸਾ 'ਚ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਹੈ, ਸੇਵਾ ਬਖਸ਼ੀ ਹੈ। ਪਿੰਡ ਦੱਦਾਹੂਰ ਵਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਸੰਪੂਰਨ ਹੋਈ ਹੈ। ਅੱਜ 28/6/2025 ਨੂੰ ਲੁਧਿਆਣਾ ਵਿਖੇ ਈਸਰ ਨਗਰ ਦਸ਼ਮੇਸ਼ ਦਰਬਾਰ ਹੈ ਗੁਰਦੁਆਰਾ ਸਾਹਿਬ।
ਕਾਫੀ ਕਾਫੀ ਟਾਈਮ ਤੋਂ ਬੇਨਤੀ ਕੀਤੀ ਸੀ ਗਿਆਨੀ ਭਜਨ ਸਿੰਘ ਜੀ ਲਾਲੜੂ ਤੋਂ, ਜੋ ਕਿ ਕੱਲ੍ਹ ਰੋਜ਼ ਤੋਂ ਸਾਡੇ ਪਾਸ ਪਹੁੰਚੇ ਹੋਏ ਹਨ।
ਰੋਡੇ ਵਿਖੇ ਦੂਜੇ ਗੁਰੂ ਘਰ ਦੀ ਸੇਵਾ ਹੋਈ, ਸੱਚੇ ਪਾਤਸ਼ਾਹ ਦੀ ਸੰਪੂਰਨ ਸੇਵਾ ਹੋਈ ਹੈ।
ਦੀ ਸੇਵਾ ਕੀਤੀ ਹੈ। ਉਹਨਾਂ ਨੂੰ ਪਿਆਰੇ ਹਨ, ਚੜ੍ਹਦੀ ਕਲਾ ਵਿੱਚ ਰੱਖੇ ਮਹਾਰਾਜ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ।
ਤੇ ਇਸ ਸਮੇਂ ਗੁਰਦੁਆਰਾ ਸਾਹਿਬ ਗੁਰੂ ਆਪਣਾ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਸੇਵਾ ਹੋਈ ਹੈ ਗੁਰੂ ਸਾਹਿਬ ਦੀ ਕਿਰਪਾ ਸਦਕਾ।
ਭਾਈ ਭਜਨ ਸਿੰਘ ਜੀ ਸਾਡੇ ਨਗਰ ਰੋਡੇ ਪਿੰਡ ਵਿਖੇ ਕਾਫੀ ਦਿਨਾਂ ਤੋਂ ਪਹੁੰਚੇ ਨੇ। ਇਹਨਾਂ ਨੂੰ ਸਾਡੇ ਨਗਰ ਵੱਲੋਂ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਧੰਨਵਾਦ ਕੀਤਾ ਜਾਂਦਾ।
ਅੱਜ ਪਿੰਡ ਰੋਡੇ ਗਊਸ਼ਾਲਾ ਵਿਖੇ ਤੇ ਇੱਥੇ ਸਰੂਪਾਂ ਦੀ ਸੇਵਾ ਸੀਗੀ, ਅੰਗਾਂ ਦੀ ਸੇਵਾ ਸੀ।
ਇਸ ਵਾਸਤੇ ਬਾਬਾ ਜੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੀਤੀ ਹੈ।
ਪਿੰਡ ਰੋਡੇ ਵਿਖੇ ਕਈ ਦਿਨਾਂ ਤੋਂ ਸੇਵਾ ਚੱਲਦੀ ਹੈ। ਅੱਜ ਤਰੀਕ 4 ਹੈ ਜੀ।
ਹਾਂਜੀ ਹਾਂਜੀ।
4 ਤਰੀਕ ਨੂੰ ਇੱਥੇ ਗੁਰਦੁਆਰਾ ਸਾਹਿਬ ਵਿਖੇ ਗੁਰੂ ਸਾਹਿਬ ਨੇ ਰਹਿਮਤ ਕੀਤੀ, ਸੇਵਾ ਹੋਈ ਹੈ ਸੱਚੇ ਪਾਤਸ਼ਾਹ ਦੀ।
ਸੱਚੇ ਪਾਤਸ਼ਾਹ ਦੀ ਪਾਵਨ ਅੰਗਾਂ ਦੀ ਜਿਲਤਾਂ ਦੀ ਸੇਵਾ ਸੀ। ਸੋ ਭਾਈ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀਗੀ ਵੀ ਸਰੂਪਾਂ ਦੀ ਸੇਵਾ ਕਰਨ ਵਾਲੀ ਹੈ ਸਾਡੀ ਬੇਨਤੀ। ਇਹਨਾਂ ਨੇ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅੱਜ ਸੇਵਾ ਕੀਤੀ ਇਹਨਾਂ ਨੇ। ਸੋ ਇਹਨਾਂ ਦਾ, ਭਾਈ ਸਾਹਿਬ ਜੀ ਦਾ ਇੱਥੇ ਆਉਣ ਤੇ, ਸੇਵਾ ਕਰਨ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਸੋ ਭਾਈ ਬਾਬਾ ਭਜਨ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਇੱਕ ਬੋਲ ਕਹਿਣ ਤੇ ਹੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜਾਂ ਦੀ ਜੋ ਕਿ ਸੁਧਾਈ ਕਰਨ ਵਾਸਤੇ ਆਏ ਨੇ। ਤੇ ਨਾਲ ਬਾਬਾ ਪ੍ਰਗਟ ਸਿੰਘ ਜੀ ਪਿੰਡ ਰੋਡੇ ਤੋਂ, ਇਹਨਾਂ ਦਾ ਬਹੁਤ ਪਿਆਰਾ ਬਾਬਾ ਜੀ ਉਹਨਾਂ ਦਾ ਆਪਣਾ।
ਗੁਰਦੁਆਰਾ ਸ਼ਹੀਦਾਂ ਦੇ ਪਾਵਨ ਸਥਾਨ ਮੀਰੀ ਪੀਰੀ ਦੇ ਮਾਲਕ ਗੁਰਦੁਆਰਾ ਹਰਗੋਬਿੰਦਸਰ ਸਾਹਿਬ ਵਿਖੇ ਭਾਈ ਭਜਨ ਸਿੰਘ ਜੀ, ਜੋ ਕਿ ਸਾਡੇ ਪਾਵਨ ਸਰੂਪਾਂ ਦੀ ਸੇਵਾ ਕੀਤੀ ਹੈ ਜਿਲਦਾਂ ਦੀ, ਇਹਨਾਂ ਦਾ ਸਾਰੀ ਕਮੇਟੀ ਵੱਲੋਂ, ਦਾਸ ਵੱਲੋਂ, ਭਾਈ ਸਤਨਾਮ ਸਿੰਘ ਜੀ ਰੋਡੇ, ਸਮੁੱਚੀ ਕਮੇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਭਜਨ ਸਿੰਘ ਜੀ, ਜੋ ਲੰਮੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਲਦਾਂ ਦੇ ਸਰੂਪਾਂ ਦੀ ਸੇਵਾ ਕਰਦੇ ਆ ਰਹੇ ਆ ਤੇ ਸਾਨੂੰ ਦਰਸ਼ਨ ਦਿਓ। ਸਾਡੇ ਨਗਰ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਹੈ, ਸਾਰੇ ਦੇ ਸਰੂਪ ਕੁਝ ਬਿਰਧ ਹੋ ਚੁੱਕੇ ਹੈ, ਕੁਝ ਜਿਲਦਾਂ ਬੰਨ੍ਹਣ ਵਾਲੀਆਂ ਹੈ। ਇਹ ਸਾਡੀ ਨਿਮਾਣੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕੁਝ ਦਿਨਾਂ ਤੋਂ ਸਾਡੇ ਨਗਰ ਦੇ ਵਿੱਚ ਪਹੁੰਚੇ ਹੈ। ਇਹਨਾਂ ਦਾ ਅਸਥਾਨ ਆਪਾਂ ਜਨਮ ਸਥਾਨ ਤੇ ਆਸਣ ਲਾਏ ਗਏ ਹੈ। ਉੱਥੋਂ ਜਾ ਕੇ ਸਾਰੇ ਗੁਰਦੁਆਰੇ, ਜਿੰਨੇ ਵੀ ਪਿੰਡ ਦੇ ਗੁਰਦੁਆਰੇ ਹੈ, ਵਿੱਚ ਗਊਸ਼ਾਲਾ, ਸਾਰੇ ਗੁਰਦੁਆਰਿਆਂ ਦੇ ਵਿੱਚ ਬਾਬਾ ਭਜਨ ਸਿੰਘ ਜੀ ਨੇ ਬੜੇ ਹੀ ਪ੍ਰੇਮ ਦੇ ਨਾਲ।
ਗੁਰੂ ਮਹਾਰਾਜ ਦੇ ਜਿਲਤਾਂ ਬੰਨ੍ਹਣ ਦੀ ਔਰ ਜੋ ਅੰਗ ਬਿਰਧ ਹੋਏ ਸੀ, ਉਹਨਾਂ ਅੰਗਾਂ ਦੀ ਵੀ ਬੜੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸੇਵਾ ਕੀਤੀ ਹੈ।
ਚੰਦ ਪੁਰਾਣਾ ਵਿਖੇ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀ ਸੇਵਾ ਸੰਭਾਲ ਹੋਈ ਹੈ।
ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਭਜਨ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਕਾਫੀ ਸਮੇਂ ਤੋਂ ਸਾਡੀ ਕਮੇਟੀ ਮਤਲਬ ਕਿ ਰਿਕੁਐਸਟ ਕਰ ਰਹੀ ਸੀ ਕਿ ਪਿੰਡ ਚੰਦ ਪੁਰਾਣਾ ਮੋਗਾ ਵਿਖੇ ਤੇ ਸਾਡੇ ਕੋਲ ਤਿੰਨ ਸਰੂਪ ਬਿਰਧ ਸੀ, ਕਾਫੀ ਸਮੇਂ ਕਰਦੇ ਆ। ਇਹਨਾਂ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਜਿਲਦਾਂ ਜੋ ਮਹਾਰਾਜ ਦੇ ਬਿਰਧ ਸਰੂਪ ਸੀ, ਜਿਲਦਾਂ ਬਦਲੀਆਂ, ਜਿਲਦਾਂ ਚੇਂਜ ਕੀਤੀਆਂ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਪਿੰਡ ਰੋਡੇ ਵਿਖੇ ਤਕਰੀਬਨ ਤਕਰੀਬਨ ਗੁਰੂ ਘਰਾਂ ਦੀ ਸੇਵਾ ਮੁਕੰਮਲ ਹੋ ਚੁੱਕੀ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਅੱਜ ਜਨਮ ਸਥਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦੇ ਸਥਾਨ ਤੇ ਵੀ ਸੇਵਾ ਹੋਈ ਹੈ ਮਹਾਰਾਜ ਦੀ ਕਿਰਪਾ ਨਾਲ।
ਪਿਛਲੇ ਹਫ਼ਤੇ ਤੋਂ ਭਾਈ ਸਾਹਿਬ ਇੱਥੇ ਰਹਿ ਕੇ ਸੇਵਾ ਕਰ ਰਹੇ ਆ। ਪਹਿਲਾਂ ਤਾਂ ਵੱਖ-ਵੱਖ ਗੁਰਦੁਆਰਾ ਸਾਹਿਬਾਨ ਨੇ ਰੋਡੇ ਨਗਰ ਦੇ ਵਿੱਚ, ਤੇ ਉੱਥੋਂ ਦੇ ਵੱਖ-ਵੱਖ ਗ੍ਰੰਥੀ ਸਿੰਘਾਂ ਨੂੰ ਤੱਕ ਪਹੁੰਚ ਕਰਕੇ ਤੇ ਸਿੰਘਾਂ ਨੇ ਪਹੁੰਚ ਕਰਕੇ ਇਹਨਾਂ ਤੱਕ ਜਿਹੜੀ ਸੇਵਾ ਪ੍ਰਵਾਨ ਕੀਤੀ ਆ। ਸਮੂਹ ਨਗਰ ਨਿਵਾਸੀਆਂ ਵੱਲੋਂ ਅਸੀਂ ਭਾਈ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ।
ਸਭ ਦੀ ਕਿਰਪਾ ਸਦਕਾ ਪਿੰਡ ਰੋਡੇ ਮੋਗਾ ਵਿਖੇ ਗੁਰੂ ਸਰੂਪਾਂ ਦੀ ਸੇਵਾ ਸੰਪੂਰਨ ਹੋਈ। ਸਾਰੀਆਂ ਸੰਗਤਾਂ ਦਾ, ਗੁਰੂ ਪਿਆਰਿਆਂ ਦਾ, ਗ੍ਰੰਥੀ ਸਿੰਘਾਂ ਦਾ, ਪ੍ਰਬੰਧਕਾਂ ਦਾ ਧੰਨਵਾਦ।